ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ ਤੁਹਾਡਾ ਸਾਰਿਆਂ ਦਾ? ਠੀਕ ਠਾਕ ਹੋ? ਤੇ ਅੱਜ ਫੇਰ ਕਰ ਲਿਆ ਵਲੌਗ ਸ਼ੁਰੂ। ਤੇ ਅੱਜ ਕੁਛ ਭੁੰਨਣਾ ਫੇਰ, ਹਨਾ? ਕੀ ਕਰਨਾ ਭਲਾ? ਭੁੰਨਣਾ। ਸੋ ਚਲੋ ਆਪਣਾ ਤਾਮਾ ਜਾਮਾ ਸ਼ੁਰੂ ਕਰਦੇ ਆਂ ਤੇ ਨਾਲ ਨਾਲ ਹੀ ਤੁਹਾਨੂੰ ਵਿਖਾਉਂਦੇ ਆਂ ਕਿ ਕੀ ਭੁੰਨਣਾ ਅਸੀਂ। ਆਹ ਚੌਧਰੀ ਨੇ ਸਾਡੇ। ਲੋਕਾਂ ਦਾ ਬੈਕ ਯਾਰਡ ਹੁੰਦਾ, ਸਾਡਾ ਫਰੰਟ ਯਾਰਡ ਆ। ਫਰੰਟ ਯਾਰਡ ਨੂੰ ਬਣਾਇਆ ਹੋਇਆ ਕੈਂਪਿੰਗ ਏਰੀਆ। ਤੇ ਇੱਥੇ ਕਰਦੇ ਆਂ ਆਪਣਾ ਫੇਰ ਕਾਰਜਕ੍ਰਮ ਸ਼ੁਰੂ। ਸੋ ਸਭ ਤੋਂ ਪਹਿਲਾਂ ਜਿੱਦਾਂ ਕਿ ਆਪਣਾ ਜਿਹੜੀ ਰਿਚੁਅਲ ਆ, ਲਿਆਓ ਜੀ ਡਾਕਟਰ ਸਾਹਿਬ ਗਲਵਜ਼ ਲੈ ਕੇ ਆਓ, ਡਾਕਟਰਾਂ ਵਾਲੇ ਗਲਵਜ਼। ਤੇ ਇਹਨੂੰ ਕਰਦੇ ਆਂ ਸ਼ੁਰੂ ਤੇ ਫੇਰ ਤੁਹਾਨੂੰ ਦੱਸਦੇ ਆਂ ਆਪਾਂ ਅੱਗੇ ਕੀ ਕਰਨਾ ਵਾ।
ਸੋ ਹੁਣ ਮੇਰੇ ਪਾਪਾ ਗਏ ਆ ਡਾਕਟਰ ਵਾਲੇ ਗਲਵਜ਼ ਲੈਣ। ਠੀਕ ਆ, ਮੈਂ ਹੁਣ ਇੱਧਰ ਨੂੰ ਬੈਠੀ ਸੀਗੀ। ਪਾਪਾ, I'm taking a risk.
ਹੈਂ?
I'm taking a risk.
ਇਹਦੇ ਕੀ ਰਿਸਕ ਆ ਯਾਰ? ਡੱਬੀ ਬਾਲਣੀ ਸਿੱਖ। ਏਦਾਂ ਏਦਾਂ ਅਗਲਾ ਏਦਾਂ ਕਰ।
ਲਾ ਦੇ ਯਾਰ, ਮੈਂ ਫੜ ਲੂੰਗੀ।
ਯਾਰ ਨਹੀਂ, ਨੀਨੂ ਲਾ, ਆਪ ਲਾ। ਏਦਾਂ ਬਾਲ ਆ ਦੇ, ਇੱਧਰ ਦੇ। ਇਹ ਕਿੱਦਾਂ ਫੜਨ ਡਿਆ? ਇਹ ਦੁਖਦੀ ਆ? ਇਹਦੇ ਪੇਨ ਹੁੰਦੀ ਕਿਤੇ? ਏਦਾਂ ਬਾਲ ਲੈ।
ਕਿੱਦਾਂ ਫੜੀ?
ਅੱਜ ਕੱਲ ਦੇ ਜਵਾਕ, ਅਸੀਂ ਤੇ ਕੋਲਾ ਹੱਥ 'ਚ ਫੜ ਲੈਂਦੇ ਹੁੰਦੇ ਛੋਟੇ। ਚੰਗੀ ਰਹੀ ਏ। ਲੈ, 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 ਲੈ। ਇਹ ਦੇਖ, ਇਹ ਇੰਨਾ ਕੰਮ ਸੀ।
ਦੂਸਰੀ ਵੀ ਪਾ ਦਾਂ ਮੈਂ? ਹਾਏ!
ਅੱਗ ਨਹੀਂ ਬਲੀ, ਰੁਕ ਜਾ, ਰੁਕ ਜਾ।
ਓਹੋ, ਸਾਰੀ ਮੇਰੇ ਨੱਕ ਨੂੰ ਚੜ੍ਹ ਜਾਂਦੀ ਆ।
ਹਵਾ, ਇੱਕ ਮਿੰਟ ਰੁਕ, ਅੱਗ ਬਾਲ ਲੈਣ ਦੇ।
ਮੈਨੂੰ ਬਾਲਣ ਦਿੰਦੇ।
ਤੈਨੂੰ ਬਾਲਣ
ਜਿਹੜੇ ਹਿਸਾਬ ਨਾਲ ਤੂੰ ਬਾਲਦੀ ਪਈ ਨਾ, ਐਡੀ ਦੂਰੋਂ ਫੜ ਕੇ।
ਉਹ ਤਾਂ ਉਨੀ ਦੂਰੋਂ ਬਲਣੀ ਨਹੀਂ।
ਰਾਤ ਪੈ ਜਾਣੀ।
ਯੈਸ। ਚਲੋ, ਹੁਣ ਆਪਾਂ ਚੱਲਦੇ ਆਂ।
ਪਹਿਲਾਂ ਹੀ ਪੈਟਰੋਲ ਪਾਇਆ।
ਆਪਾਂ ਅੱਜ ਭੁੰਨਣੀਆਂ ਨੇ ਛੱਲੀਆਂ, ਪੈਟਰੋਲ ਨਹੀਂ ਆ। ਪੈਟਰੋਲ ਹੁੰਦਾ ਤੇ ਭਾਂਬੜ ਮਚ ਜਾਣਾ ਸੀ। ਛੱਲੀਆਂ। ਸੋ ਹੁਣ ਆਪਾਂ ਚੱਲਦੇ ਆਂ ਖੇਤਾਂ ਚੋਂ ਛੱਲੀਆਂ ਪੱਟਣ। ਚਲੋ। ਨੀਨੂ ਕਹਿੰਦਾ ਆ ਛੱਲੀਆਂ ਪੱਟਣ ਦੀ ਜ਼ਿੰਮੇਵਾਰੀ ਮੇਰੀ ਆ। ਸੋ ਤੁਹਾਨੂੰ ਆਪਾਂ ਲੈ ਕੇ ਚੱਲਦੇ ਆਂ ਛੱਲੀ ਪੱਟਣ। ਇਹ ਸਾਡਾ ਅਮਰੀਕਾ ਦਾ ਛੱਲੀ ਵਾਲਾ ਖੇਤ। ਓਏ, ਇੱਥੋਂ ਪੱਟਣੀਆਂ ਪੁੱਟਣੀਆਂ ਕਿੱਥੋਂ? ਇਹ ਕਿੱਥੋਂ ਲੈ ਕੇ ਆਏ ਸੀ ਆਪਾਂ?
Safe mart.
ਓ ਯੈਸ, ਸੋ ਸੇਵ ਮਾਰਟ ਤੋਂ ਲੈ ਕੇ ਆਏ।
ਤੁਹਾਡੇ ਕੋਲੇ ਬੁੱਝ ਚੁੱਕੇ ਨੇ।
ਓਹੋ।
ਪਤਾ ਹੀ ਨਹੀਂ।
ਅਸੀਂ ਜਦੋਂ ਛੱਲੀਆਂ ਪੱਟਣ ਗਏ ਸੀ ਤੇ ਆਹ ਹੋ ਗਿਆ ਸਾਡਾ ਨੁਕਸਾਨ।
ਚਲੋ ਹੁਣ ਮੈਂ ਤਿੱਲੀਆਂ ਵੱਢੂੰਗਾ।
ਹੈਂ? ਤੂੰ ਕੀ ਕਰੂੰਗਾ?
ਮੈਂ ਤਿੱਲੀਆਂ ਵੱਢੂੰਗਾ।
ਤਿੱਲੀਆਂ ਵੱਢੂੰਗਾ ਨਹੀਂ, ਤਿੱਲੀਆਂ ਬਾਲੂੰਗਾ। ਚਲੋ ਅੱਗ ਬਾਲੀਏ ਯਾਰ।
ਹਿਸਾਬ ਦਾ ਨਾ ਉਹ ਕੁੱਟਣ ਵਾਲਾ ਹਾਲ ਹੀ ਸੀ। ਜਿੰਨੀ ਉਹਨਾਂ ਨੇ ਥੱਲੇ ਬਾਕਸਿਸ ਵਿੱਚ ਵਾੜੀਆਂ ਸੀ, ਲੱਭ ਲੱਭ ਕੇ ਲਿਆਂਦੀਆਂ।
ਆਪਾਂ ਹੁਣ ਬਣਾਉਂਦੇ ਪਏ ਆ ਬੁੱਟਾ।
ਬੁੱਟਾ ਨਹੀਂ, ਆਪਾਂ ਪੰਜਾਬੀ ਹੁੰਦੇ ਆਂ, ਬੁੱਟੇ। ਛੱਲੀ ਕਹਿ, ਛੱਲੀ।
ਮੈਂ ਹੁਣ ਛੱਲੀ ਕਦੀ ਬੋਲਿਆ ਨਹੀਂ ਨਾ ਤਾਂ।
ਯਾਰ, ਆਹ ਮੈਂ ਕਾਹਤੋਂ ਲੈ ਕੇ ਆਇਆ ਵਾਂ? ਏਦਾਂ ਹੀ ਕਰ ਲੈਂਦੇ ਨਾ।
ਮੈਂ ਤੇ ਖੁਦ, ਮੈਂ ਵੀ تہانوں ਹੈਲਪ ਕਰਨੀ ਆ।
ਓਹੋ, ایہہ تے سارے باہر آ گئے۔
ਮੈਂ ਵੀ ਤੁਹਾਨੂੰ ਹੈਲਪ ਕਰਨੀ ਆ।
کداں؟
Like, I can help you and put this camera over here. ਹਾਂ ਡੈਡ।
ایداں ای ٹھیک آ help.
Okay, there you go. ਹੁਣ ਨਾ ਮੇਰੇ ਆਪਾਂ ਡਨ ਹੋ ਗਿਆ ਇਹਨੂੰ ਕਰਨਾ। ਹੈ ਨਾ ਡੈਡ? ਹੁਣ ਆਪਾਂ ਕੀ ਕਰਨਾ ਡੈਡ? ਅੱਗੇ ਮੈਂ ਬਹੁਤ ਖਲਾਰਾ ਪਾ ਦਿੱਤਾ, ਸੋ ਹੋਰ ਨਹੀਂ ਪਾਉਣਾ ਚਾਹੁੰਦਾ। ਮੇਰੇ ਡੈਡ ਚਾਹੁੰਦੇ ਆ ਮੈਂ।
ਉਹ ਤੇ ਖੜਾ ਮੈਨੂੰ। ਆਹ ਛੱਲੀਆਂ ਵਾਲਾ ਭਾਈ ਆ ਗਿਆ। ਛੱਲੀ ਕਿੰਨੇ ਦੀ ਲਾਈ ਭਾਈ?
10 ਰੁਪਏ ਦੀ।
ایہہ
ਸੌਰੀ, 500 ਦੀ।
500 ਰੁਪਏ ਦੀ ਕਿ ਡਾਲਰ ਦੀ?
ਡਾਲਰ।
اچھا، ایہہ ہے 500 ਡਾਲਰ والی؟
ਹਾਂ, ਹੈਗੀ ਆ। ਆ ਮੈਨੂੰ ਪੱਖੀ ਦੇ ਦਿਓ, ਮੇਰੀ ਦੁਕਾਨ ਆ।
تیری دکان آ؟ ٹھیک آ۔ چھلیاں ਦੀ ਦੁਕਾਨ ਪਾ ਤੀ ਨੀਰ ਨੇ। ਦੋ ਛੱਲੀਆਂ ਤੇ ਪੰਗਾ ਕਿੰਨਾ ਵਾ, ਪਤਾ ਨਹੀਂ ਭੁੱਜਣੀਆਂ ਵੀ ਆ ਕਿ ਨਹੀਂ। ਆਹ ਹੱਟੀ ਵਾਲਾ ਭਾਈ ਤੇ اودھر کھیتی ਬਾੜੀ ਕਰਨ ਚਲ ਗਏ, ایتھے کی ਛੱਲੀਆਂ ਬੀਜਣੀਆਂ ਵਾ? اچھا، ایداں کر، اوہ اوتھے آپاں لائے آ، پھل لائے آ، اوہدے چ پانی پا دے۔ جاؤ پانی بھر کے لیاؤ۔ چلو، ایہنوں تے کمے لائیے کسے۔
مما، چھلیاں نوں پانی دے۔
اوداں ایہنے کیہڑا کچھ کرنا، ایتھے بیٹھے نیں، کدے مٹی پٹ لا، کدی سواہ، ایتھے ایہنوں کھرچی جان ڈیا وا تے ٹڈو جیہا نہیں تے۔ چھلیاں والا بھائی آپ تے ہو گیا سائیڈ تے، تے ذمہ واری دے گیا آپاں نوں۔ آپاں کچھ ایداں دیاں کر لئیاں نیں۔ کداں دیاں ہوئیاں؟ او تیرا بھلا ہو جائے کتے، بڑے پٹاکے ماردی۔ رنگ تے نکھر نکھر کے آ رہیا، پر ہن کھا کے پتا لگو۔ اک پاسے تاں میں ساڑ ای بیٹھا۔ ہن فیر ایہنوں کی کیتا جائے گا؟ سڑی ای توں کھا لا۔ کی سوچ رہیا؟ اوہو، چوبر غصہ کر گیا کوئی۔ کاہدا غصہ کیتا اے؟
غصہ تے میں کوئی نہیں کیتا۔
غصہ تے کوئی نہیں کیتا۔ ہن کی کرنا ایتھے، پہلاں مینوں ایہہ دس۔ بیٹھا کہ اوہ لے، وجے پٹاکا۔
کی؟ زیادہ ای جلدا پیا۔
جلدا پیا۔ آ گیا سواد، بھن دتیاں چھلیاں۔
مینوں تے اینی سوہنی سمیل آندی پئی اے۔
چلو۔
سینٹ، سوری، سمیل کہندی۔
سینٹ۔ ٹھیک اے جی، اج دی ویڈیو دا کردے آں اینڈ ایتھے ای۔ گرم گرم، دند سڑ جانے۔
ہے دند کداں سڑدے، منہ سڑدے آ۔
تہانوں ملاں گے جی ہن نیکسٹ ویڈیو چ، اودوں تک لئی
دیکھدے آں کوکنگ ویڈیو ہو گئی یا نارمل ਵੀਡੀਓ۔ ہاں۔ کیونکہ آلویز تے کوکنگ ویڈیوز چلدی پئیاں ساڈیاں۔
لیکن چلدے آں باہر۔ ہن نیکسٹ ویڈیو کوشش کردے آں کوئی امیزنگ پلیس تے جا کے آؤندے آں۔ ٹھیک اے، اوکے، بائے۔